ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ, ਸੀਸ ਦਿਆ ਪਰ ਸਿਰ ਨਾ ਦੀਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਇਹ ਉਹ ਧਨ ਹੈ ਜਿਤੇ ਹਰ ਕੀ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਨ ਨਾਮ ਪ੍ਰਗਾਸ। ਮੇਰੇ ਮੀਤ ਗੁਰ ਕੋ RAM ਨਾਮ ਆਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ। ਪਰਮਾਤਮਾ ਦੀ ਸਿਫਤ ਸਲਾਹੁਤਾ ਇਹ ਸਾਡੇ ਰਾਹ ਦੀ ਪੂੰਜੀ ਹੈ। ਜਿਹੜਾ ਸੰਸਾਰਕ ਧਨ ਹੈ, ਕਿਸੇ ਕੋਲ ਕਰੋੜ, 5 ਕਰੋੜ, 10 ਕਰੋੜ, ਇਹਨੇ ਨਾਲ ਨਹੀਂ ਜਾਣਾ। ਗੁਰੂ ਅਰਜਨ ਸਾਹਿਬ ਜੀ ਸਮਝਾਉਂਦੇ, ਸਾਥ ਨਾ ਚੱਲੈ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹ ਧਨ ਸਮਾਂ ਦੇ ਨਾਮ ਨੇ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਮੱਖਣ ਸ਼ਾਹ, ਇਹ ਕੱਚਾ ਧਨ ਹੈ। ਜਿਹੜੇ ਇਹ ਲੋਕ ਇਕੱਠਾ ਕਰਦੇ ਨੇ, ਉਹਨਾਂ ਕਾਚਾ ਧਨ ਸੰਚੈ ਮੂਰਖ ਗਾਵਾਰ। ਸੰਗਤ ਜੀ, ਉਹਨਾਂ ਬਾਰੇ ਮੇਰੇ ਕਿਹਾ ਕਿ ਕੱਚਾ ਧਨ ਇਕੱਠਾ ਕਰਨ ਵਾਲੇ ਮੂਰਖ ਨੇ, ਅਗਿਆਨੀ ਨੇ। ਮੱਖਣ ਸ਼ਾਹ ਨੇ ਧਨ ਵੀ ਦੇ ਦਿੱਤਾ, ਗੁਰੂ ਤੇਗ ਬਹਾਦਰ ਸਾਹਿਬ ਦੇ ਧਨ ਵੀ ਦੇ ਦਿੱਤਾ, ਮਹਾਰਾਜ ਦੀ ਪਾਵਨ ਬੀੜ ਵੀ ਦੇ ਦਿੱਤੀ, ਮੁਸ਼ਕਾਂ ਵੀ ਖਿਲਾ ਦਿੱਤੀਆਂ। ਤੇ ਇਹ ਤੋਂ ਬਾਅਦ ਤਿੰਨ ਸ਼ਬਦ ਕਹੇ। ਉਹ ਕਿਹੜੇ? ਭਲੇ ਧੀਰ ਮਲ ਧੀਰ, ਧੀਰ ਮਲ ਤੇਰਾ ਭਲਾ ਹੋਵੇ, ਧੀਰ ਮਲ ਤੇਰਾ ਭਲਾ ਹੋਵੇ, ਧੀਰ ਮਲ ਤੇਰਾ। ਕਿੱਡੀ ਵਿਲੱਖਣ ਗਾ ਬਾਤ ਹੈ। ਕੋਈ ਕਿਸੇ ਤੇ ਗੋਲੀ ਚਲਾਉਂਦਾ ਪਿਆ ਹੈ, ਅੱਗੋਂ ਜਿਹਦੇ ਤੇ ਗੋਲੀ ਚੱਲੀ ਹੈ ਉਹ ਮਹਾਂਪੁਰਖ ਕਹਿ ਰਿਹਾ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ। ਹੰਢਾਏ ਦੇਹੀ ਰੋਗਨ ਲੱਗਈ, ਪੱਲੇ ਸਭ ਕਿਛ ਪਾਏ।
ਬੁਰੇ ਦਾ ਵੀ ਭਲਾ ਕਰਨਾ।
ਬੁਰੇ ਦਾ ਵੀ ਭਲਾ ਕਰਨਾ।
ਚੰਗੇ ਦੇ ਨਾਲ ਬਹਾਦਰ ਸਾਹਿਬ ਐਸੇ ਸਤਿਗੁਰੂ ਆ
ਤੇਗ ਬਹਾਦਰ ਸਾਹਿਬ ਐਸੇ ਸਤਿਗੁਰੂ ਆ
ਜਿਨ੍ਹਾਂ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾਉਣ ਵਾਲੇ ਨੂੰ ਕਹਿੰਦੇ ਆ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ।
ਜਿਨ੍ਹਾਂ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾਉਣ ਵਾਲੇ ਨੂੰ ਕਹਿੰਦੇ ਆ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ।
ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਦੇ ਆ,
ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਲਿਖਦੇ ਆ,
ਭਲੇ ਧੀਰ ਮਲ ਧੀਰ ਬਹੁਰ ਬਾਰ ਸਤਿਗੁਰ ਕਹਿਓ ਸ੍ਰੀ ਪਤ ਗੁਣੀ।
ਭਲੇ ਧੀਰ ਮਲ ਬਾਰ ਸਤਿਗੁਰ ਕਹਿਓ ਸ੍ਰੀ ਪਤ ਲਿਆ, ਧੀਰ ਮਲ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ।
ਧੀਰ ਮਲ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ। ਇੱਕ ਗੱਲ ਕਹਿ ਕੇ ਸਮਾਪਤੀ ਕਰਾਂ।
ਇੱਕ ਗੱਲ ਕਹਿ ਕੇ ਸਮਾਪਤੀ।
ਮਸਕੀਨ ਜੀ ਕਥਾ ਕਰਦੇ।
ਮਸਕੀਨ ਜੀ ਕਥਾ ਕਰਦੇ।
ਸੰਗਤ ਜੀ, ਸਾਡੇ ਦਰਮਿਆਨ ਪੰਜ ਪਿਆਰੇ ਸਾਹਿਬਾਨ ਤੇ ਨਿਸ਼ਾਨਚੀ ਸਿੰਘ ਆਏ ਨੇ।
ਸੰਗਤ ਜੀ, ਸਾਡੇ ਦਰਮਿਆਨ ਪੰਜ ਪਿਆਰੇ ਸਾਹਿਬਾਨ ਤੇ ਨਿਸ਼ਾਨਚੀ ਸਿੰਘ ਆਏ ਨੇ।
ਬੋਲੇ ਸੋ ਨਿਹਾਲ। ਗਿਆਨੀ ਸੰਤ ਸਿੰਘ ਜੀ ਮਸਕੀਨ ਦੀਵਾਨ ਹਾਲ ਭਰਿਆ ਹੁੰਦਾ ਸੀ।
ਗਿਆਨੀ ਸੰਤ ਸਿੰਘ ਸਾਰਾ ਦੀਵਾਨ ਹਾਲ ਭਰਿਆ ਹੁੰਦਾ ਸੀ।
ਸੰਗਤ ਬਾਹਰ ਬੈਠ ਕੇ ਵੀ ਸਰਵਣ ਕਰ ਰਹੀ ਹੁੰਦੀ ਸੀ, ਇੰਨਾ ਪਿਆਰ।
ਸੰਗਤ ਬਾਹਰ ਬੈਠ ਕੇ ਵੀ ਸਰਵਣ ਕਰ ਰਹੀ ਹੁੰਦੀ ਸੀ, ਇੰਨਾ ਪਿਆਰ।
ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਇੱਕ ਲੱਕੜਹਾਰਾ
ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਇੱਕ ਲੱਕੜਹਾਰਾ
ਜੰਗਲ ਤੋਂ ਲੱਕੜਾਂ ਕੱਟ ਕੇ ਘਰ ਨੂੰ ਆ ਰਿਹਾ ਸੀ
ਜੰਗਲ ਤੋਂ ਲੱਕੜਾਂ ਕੱਟ ਕੇ ਘਰ ਨੂੰ ਆ ਰਿਹਾ ਸੀ
ਤੇ ਰਸਤੇ ਆਇਆ ਤੇ ਉਹਦੀ ਮਾਸੂਮ ਬੱਚੀ ਕਹਿੰਦੀ ਆ ਕਿ ਅੱਬਾ ਇਹ ਕੀ ਹੋਇਆ?
ਇਹ ਆਇਆ ਉਹਦੀ ਮਾਸੂਮ ਬੱਚੀ ਕਹਿੰਦੀ ਆ ਕਿ ਅੱਬਾ ਇਹ ਕੀ ਹੋਇਆ?
ਮੁਸਲਮਾਨ ਸੀ ਲੱਕੜਹਾਰਾ।
ਮੁਸਲਮਾਨ ਸੀ ਲੱਕੜਹਾਰਾ।
ਅੱਬਾ, ਜੇ ਤੁਹਾਡਾ ਪੈਰ ਕੁੱਤੇ ਨੇ ਵੱਢਿਆ ਸੀ, ਤੁਸੀਂ ਕੁੱਤੇ ਨੂੰ ਵੱਢ ਖਾਣਾ ਸੀ, ਕੁੱਤੇ ਨੂੰ ਮਾਰਨਾ ਸੀ।
ਅੱਬਾ, ਜੇ ਤੁਹਾਡਾ ਪੈਰ ਕੁੱਤੇ ਨੇ ਵੱਢਿਆ ਸੀ, ਤੁਸੀਂ ਕੁੱਤੇ ਨੂੰ ਵੱਢ ਖਾਣਾ ਸੀ, ਕੁੱਤੇ ਨੂੰ ਮਾਰਨਾ ਸੀ।
ਬੱਚੀ ਦੇ ਸਿਰ ਤੇ ਪਿਆਰ ਦੇ ਇਹੀ ਫਰਕ ਹੈ ਮੇਰੇ ਵਿੱਚ ਅਤੇ ਕੁੱਤੇ ਵਿੱਚ।
ਬੱਚੀ ਦੇ ਸਿਰ ਤੇ ਇਹੀ ਫਰਕ ਹੈ ਮੇਰੇ ਵਿੱਚ ਅਤੇ ਕੁੱਤੇ ਵਿੱਚ।
ਮੈਂ ਇਨਸਾਨ ਹਾਂ, ਉਹ ਕੁੱਤਾ ਹੈ।
ਮੈਂ ਇਨਸਾਨ ਹਾਂ, ਉਹ ਕੁੱਤਾ ਹੈ।
ਜੇ ਮੈਂ ਇਨਸਾਨ ਹੋ ਕੇ ਕੁੱਤਿਆਂ ਵਾਲੇ ਕੰਮ ਕਰਾਂ ਤੇ ਮੇਰੇ ਵਿੱਚ ਤੇ ਜੇ ਆਪਾਂ ਵੀ ਅੱਗੋਂ ਉਸੇ ਤਰੀਕੇ ਨਾਲ ਰਿਐਕਟ ਕਰੀਏ,
ਜੇ ਮੈਂ ਇਨਸਾਨ ਹੋ ਕੇ ਕੁੱਤਿਆਂ ਵਾਲੇ ਕੰਮ ਕਰਾਂ ਤੇ ਮੇਰੇ ਜੇ ਆਪਾਂ ਵੀ ਅੱਗੋਂ ਉਸੇ ਤਰੀਕੇ ਨਾਲ ਰਿਐਕਟ ਕਰੀਏ,
ਫਿਰ ਸਾਡੇ ਵਿੱਚ ਤੇ ਉਹਨਾਂ ਵਿੱਚ ਕੀ ਫਰਕ ਹੋਇਆ?
ਫਿਰ ਸਾਡੇ ਵਿੱਚ ਤੇ ਉਹਨਾਂ ਵਿੱਚ ਕੀ ਫਰਕ ਹੋਇਆ?
ਕੀਤਾ ਦੇਖ ਕੇ ਅਣਡਿੱਠ ਕੀਤਾ।
ਕੀਤਾ ਦੇਖ ਕੇ ਅਣਡਿੱਠ ਕੀਤਾ।
ਆ ਹੁਣੇ ਅਰਦਾਸ ਹੋਣੀ ਹੈ ਨਾ ਜੀ, ਆਪਾਂ ਕੀ ਸ਼ਬਦ ਪੜ੍ਹਨਾ?
ਆ ਹੁਣੇ ਅਰਦਾਸ ਹੋਣੀ ਹੈ ਨਾ ਜੀ, ਆਪਾਂ ਕੀ ਸ਼ਬਦ ਪੜ੍ਹਨਾ?
ਦੇਖ ਕੇ
ਦੇਖ ਕੇ
ਤੇ ਵੇਖ ਕੇ ਉਹਨੂੰ ਨਜ਼ਰ ਅੰਦਾਜ਼ ਕਰ ਦਿੱਤਾ।
ਤੇ ਵੇਖ ਕੇ ਉਹਨੂੰ ਨਜ਼ਰ ਅੰਦਾਜ਼ ਕਰ ਦਿੱਤਾ।
ਨੌਵੇਂ ਸਤਿਗੁਰੂ ਐਸੇ ਹੀ ਆ, ਧੀਰਮਲ ਗੋਲੀ ਚਲਾਉਂਦਾ ਹੈ ਮਾਰਨ ਵਾਸਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ।
ਨੌਵੇਂ ਸਤਿਗੁਰੂ ਐਸੇ ਹੀ ਆ, ਧੀਰਮਲ ਗੋਲੀ ਚਲਾਉਂਦਾ ਹੈ ਮਾਰਨ ਵਾਸਤੇ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ।
ਆਨੰਦ ਸਾਹਿਬ ਜੀ ਦਾ ਪਾਠ ਕਰੀਏ।
ਆਨੰਦ ਸਾਹਿਬ ਜੀ ਦਾ ਪਾਠ ਕਰੀਏ।
ਸਾਰੀਆਂ ਸੰਗਤਾਂ ਨੇ ਰਲ ਕੇ ਆਨੰਦ ਸਾਹਿਬ ਦਾ ਗਾਇਨ ਕਰਨਾ ਜੀ।
ਸਾਰੀਆਂ ਸੰਗਤਾਂ ਨੇ ਰਲ ਕੇ ਆਨੰਦ ਸਾਹਿਬ ਦਾ ਗਾਇਨ ਕਰਨਾ ਜੀ।
ਫਿਰ ਅਰਦਾਸ ਬੇਨਤੀ ਹੋਵੇਗੀ, hukumnama ਤੇ ਫਿਰ ਨਗਰ kirtan ਅਗਲੇ ਪੜਾਅ ਲਈ ਰਵਾਨਾ ਹੋਵੇਗਾ।
ਫਿਰ ਅਰਦਾਸ ਬੇਨਤੀ, ਨਾਮਾ, ਤੇ ਫਿਰ ਨਗਰ kirtan ਅਗਲੇ ਪੜਾਅ ਲਈ ਰਵਾਨਾ ਹੋਵੇਗਾ।
ਆਓ ਸਾਰਿਆਂ ਨੇ ਰਲ ਕੇ ਆਨੰਦ ਸਾਹਿਬ ਦਾ ਗਾਇਨ ਕਰਨਾ।
ਆਓ ਸਾਰਿਆਂ ਨੇ ਰਲ ਕੇ ਆਨੰਦ ਸਾਹਿਬ ਦਾ ਗਾਇਨ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਰਾਮ ਕਲੀ ਮਹੱਲਾ ਤੀਜਾ। ਆਨੰਦ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਦਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆ, ਸ਼ਬਦੋ ਤਾਂ ਗਾਵ ਆਨੰਦ ਹੋਵਾ। ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ, ਅੰਗੀਕਾਰੋ ਕਰੀ ਦਿਆ। ਸਭਨਾ ਗੱਲਾਂ ਸਮਰੱਥ ਸੁਆਮੀ, ਕਹੈ ਨਾਨਕ ਘਰ ਤਾਂ ਤੇਰਾ ਸਭ ਕਿਛ ਹੈ। ਸਦਾ ਸਿਫਤ ਸਾਲਾਹ ਤੇਰੀ ਮਨ ਵਸਿਆ। ਕਹੈ ਨਾਨਕ ਸੱਚੇ ਸਾਹਿਬ, ਸਾਚਾ ਨਾਮ ਮੇਰਾ ਆਧਾਰੋ। ਕਰ ਸਾਂਤ ਸੁਖ ਮਨ ਆਏ ਵਸਿਆ ਜਿਨ, ਸਦਾ ਕੁਰਬਾਨ ਕੀਤਾ ਗੁਰ ਵਿਟੋਂ। ਕਹੈ ਨਾਨਕ ਸੁਣੋ ਸੰਤੋ, ਪੰਚ ਦੂਤ ਤੁਧ ਵਸ ਕੀਤੇ, ਤੁਰ ਕਰ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤੈ ਸੁਖ ਹੋਵਾ, ਸੁਨੋ ਵਡ ਭਾਗੀ ਹੋ। ਪਾਰ ਬ੍ਰਹਮ ਪ੍ਰਭ ਪਾਇਆ, ਦੁਖ ਰੋਗ ਸਭ। ਸੰਤ ਸਾਜਨ ਭੈ ਸਰਸੇ, ਸੁਨਤੇ ਪੁਨੀਤ ਕਹਤੇ ਪਵਿੱਤ ਲਾਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੋਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ।
ਜਿਨੀ ਨਾਮ ਧਿਆਇ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਇ ਨ ਜਾਣੈ ਤੁਮਰਾ ਅੰਤ, ਊਚੇ ਸੂਤਰ ਧਾਰੀ ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਸਦਾ ਕੁਰਬਾਨੀ। ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ। ਨਾਮ ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਜੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਓ ਮਹਾਰਾਜ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਗੁਰੂ ਸਾਹਿਬ ਜੀ ਆਪ ਜੀ ਦੀ 350 ਸਾਲਾ ਰੱਖਦਿਆਂ ਹੋਇਆਂ ਅਕਾਲ ਤਖਤ ਸਾਹਿਬ ਜੀ ਦੀ ਰੂਪ ਰੇਖਾ ਹੇਠ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਅਤੇ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ kirtan ਪੜਾਅ ਦਰ ਪੜਾਅ ਹੁੰਦਿਆਂ ਹੋਇਆਂ ਸਤਿਗੁਰੂ ਜੀ ਰਾਤੀ ਕਰੀਮ ਨਗਰ ਵਿਖੇ ਪਹੁੰਚਿਆ ਸੀ। ਸਤਿਗੁਰੂ ਜੀ, ਆਪ ਜੀ ਦੀ ਅਪਾਰ ਕਿਰਪਾ ਹੋਈ ਹੈ। ਸਤਿਗੁਰੂ ਜੀ, ਪੰਜ ਪਿਆਰੇ ਸਹਿਬਾਨ, ਪੰਜ ਨਿਸ਼ਾਨਚੀ ਸਹਿਬਾਨ ਹਾਜ਼ਰ ਹਨ। ਸਤਿਗੁਰੂ ਜੀ, ਕਿਰਪਾ ਕਰਨੀ ਜੀ, ਆਪ ਜੀ ਨੇ ਅਗਲੇ ਪੜਾਅ ਵੱਲ ਚਾਲੇ ਪਾਉਣ ਦੀ ਆਗਿਆ ਵੱਲੋਂ ਸਤਿਗੁਰੂ ਜੀ ਜੋ ਵੀ ਸੇਵਾਵਾਂ ਕੀਤੀਆਂ ਗਈਆਂ ਹਨ, ਸੋ ਸੇਵਾਵਾਂ ਥਾਏ ਪਾਉਣੀਆਂ, ਤਿਲ ਫੁੱਲ ਭੇਟਾਵਾਂ ਆਪਣੇ ਖਜ਼ਾਨਿਆਂ 'ਚ ਦਰ ਪ੍ਰਵਾਨ ਕਰਨੀਆਂ, ਸਭ ਦੇ ਕਾਰਜ ਗੁਰਮਤਿ ਅਨੁਸਾਰ ਰਾਸ ਕਰਨੇ, ਚੜ੍ਹਦੀਆਂ ਕਲਾ ਕਰਨੀਆਂ। ਸਤਿਗੁਰੂ ਜੀ, ਆਪ ਜੀ ਦੇ ਪਿਆਰੇ ਅਨੰਨ ਸੇਵਕ ਸਤਿਗੁਰੂ ਜੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਤਿਗੁਰੂ ਜੀ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਨਗਰ kirtan ਜੋ ਪ੍ਰਾਰੰਭ ਹੋਇਆ ਹੈ ਸਤਿਗੁਰੂ ਜੀ, ਉਸ ਵਿੱਚ ਸਮੁੱਚੀ ਸਾਧ ਸੰਗਤ ਦੀ ਅਰਦਾਸ ਹੈ ਜੀ। ਜੋ ਉਸ ਟਾਈਮ ਦੇ ਸਿੱਖ ਸਨ ਸਤਿਗੁਰੂ ਜੀ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਸਤਿਗੁਰੂ ਜੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣ ਦੀ ਬਖਸ਼ਿਸ਼ ਕਰਨੀ, ਕਿਰਪਾ ਕਰਨੀ ਸਤਿਗੁਰੂ ਜੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਜੀ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ ਦੇ ਮਹਾਵਾਕਾਂ ਅਨੁਸਾਰ ਕਿਰਪਾ ਕਰੋ ਜੀ।
ਸੰਗਤਾਂ ਵੱਲੋਂ ਸਤਿਗੁਰੂ ਜੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹਨ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਦੇ ਰਸਨਾ ਲਾਇਕ ਹੋਵੇ। ਆਪਣਾ ਇਲਾਹੀ ਫਰਮਾਨ ਬਖਸ਼ਿਸ਼ ਕਰਕੇ ਦਰ ਆਈ ਸੰਗਤ ਨੂੰ ਕਿਰਤਾਰਥ ਕਰੋ ਜੀ। ਉਪਰੰਤ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੋ, ਜਿਸ ਪਾਸ ਬੈਠਿਆ ਸੋਹੀਆ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਮੁਖ ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਭੂਲੇ ਅੰਧ ਗਾਵਾਰ। ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤੀ, ਕਾਚਾ ਧਨ ਫੁਨ ਆਵਾ ਜਾਏ। ਰਹਾਉ। ਮਨਮੁਖ ਤੇ ਸਭ ਮਰਹਿ ਗਾਵਾਰ, ਭਵਜਲ ਡੂਬੇ ਨਾ ਉਰਵਾਰੇ ਨਾ ਪਾਰੇ। ਸਤਿਗੁਰ ਭੇਟੇ ਪੂਰਾ ਭਾਗ, ਸਾਚ ਰਤੇ ਅਹਨਿਸ ਬੈਰਾਗ। ਚਹੁ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ, ਪੂਰਾ ਭਾਗ ਹਰਿ ਨਾਮ ਸਮਾਣੀ। ਸਿੱਧ ਸਾਧਕ ਪੂਰਾ ਭਾਗ ਪ੍ਰਾਪਤ ਹੋਏ, ਸਭ ਕਿਛ ਸਾਚਾ ਸਾਚਾ ਹੈ ਸੋਏ। ਉਤਮ ਬ੍ਰਹਮ ਪਛਾਣੈ ਕੋਏ, ਸੱਚ ਸਾਚਾ ਸੱਚ ਆਪ ਦ੍ਰਿੜਾਏ।
ਨਾਨਕ ਆਪੇ ਵੇਖੈ ਆਪੇ ਸੱਚ ਲਾਏ, ਸੱਚ ਸਾਚਾ ਸੱਚ ਆਪ ਦ੍ਰਿੜਾਏ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਸੀਸ ਦਿਆ ਪਰ ਸਿਰ ਨਾ ਦੀਆ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਜਿੰਨਾ ਦੀਨ ਦੁਨੀ ਦੀ ਖਾਤਰ, ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸੀਸ ਦਿਆ ਪਰ ਸੀ ਨਾ ਉਚਰੀ।
ਬਹੁਤ ਹੀ ਮੈਨੂੰ ਖੁਸ਼ੀ ਹੋਈ ਆ ਇੱਥੇ ਦੀ ਸੰਗਤ ਨੂੰ ਮਿਲ ਕੇ, ਜਿੰਨਾ ਇਸ ਸੰਗਤ ਵਿੱਚ ਪਿਆਰ, ਮੁਹੱਬਤ ਔਰ ਗੁਰੂ ਸਾਹਿਬ ਵਾਸਤੇ ਸ਼ਰਧਾ ਭਾਵਨਾ, ਉਹ ਤੇ ਮੈਂ ਬਹੁਤ ਹੀ ਸੰਤੁਸ਼ਟੀ ਪੈਦਾ ਕਰਦਾ ਹਾਂ ਤੇ ਧੰਨਵਾਦ ਵੀ ਕਰਦਾ ਕਿ ਇਸੇ ਤਰ੍ਹਾਂ ਇੱਥੇ ਸਾਡਾ ਸਵਾਗਤ ਥਾਂ ਥਾਂ ਤੇ ਬਹੁਤ ਕੀਤਾ ਜਾਂਦਾ। ਅੱਜ ਜੋ ਧੋਬੜੀ ਸਾਹਿਬ ਤੋਂ ਨਗਰ kirtan ਆਰੰਭ ਹੋਇਆ ਸੀ ਸ਼ਾਮ ਤੋਂ, ਅੱਜ ਕਰੀਮ ਨਗਰ ਵਿੱਚ ਰਾਤ ਪਹੁੰਚਾ ਸੀ ਤੇ ਹੁਣ ਕਰੀਮ ਨਗਰ ਤੋਂ ਹੈਦਰਾਬਾਦ ਨੂੰ ਜਿਹੜਾ ਆਰੰਭ ਹੋ ਚੁੱਕਾ। ਸੋ ਮੈਂ ਸਮੁੱਚੀ ਸੰਗਤ ਨੂੰ ਜੋ ਸਾਡਾ ਸਹਿਯੋਗ ਕਰ ਰਹੀ ਆ, ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਦਾ ਨਗਰ kirtan ਦਾ ਇਹ ਕਾਫਲਾ ਜਿਹੜਾ ਅਗਲਾ ਰੂਟ ਸ਼ੁਰੂ ਹੋਇਆ, ਉਹਦੇ ਵਿੱਚ ਤੁਸੀਂ ਡਿਊਟੀਆਂ ਲਗਾ ਕੇ ਆਏ ਹੋਏ ਹੋ ਔਰ ਜਿਹੜਾ ਜਿਸ ਤਰੀਕੇ ਨਾਲ ਤੁਸੀਂ ਗਾਈਡ ਕਰ ਰਹੇ ਹੋ ਆਪਣੇ ਸਾਰੇ ਜਿਹੜੇ ਸਟਾਫ ਨੂੰ, ਔਰ ਕਿਸ ਤਰੀਕੇ ਦਾ ਲੱਗ ਰਿਹਾ ਤੁਹਾਨੂੰ ਜਿਵੇਂ ਸੰਗਤਾਂ ਦਾ ਪਿਆਰ ਮਿਲ ਰਿਹਾ ਤੇ ਤੁਹਾਡੇ ਸਟਾਫ ਵੱਲੋਂ ਕੰਮ ਦੀ ਕਾਰਗੁਜ਼ਾਰੀ ਜਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਐਸੇ ਦੀਨ ਦਿਆਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਚਾਹ, ਧੰਨ ਭਾਈ ਦਿਆਲਾ ਜੀ, ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਉਹਨਾਂ ਦੇ ਪਾਵਨ ਪਵਿੱਤਰ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਗੁਰਿਆਈ ਗੁਰਪੁਰਬ 350 ਸਾਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਜੋ ਇਹ ਵਿਸ਼ਾਲ ਮਹਾਨ ਨਗਰ kirtan ਪ੍ਰਾਰੰਭ ਕੀਤਾ ਹੈ, gurdwara ਧੋਬੜੀ ਸਾਹਿਬ ਅਸਾਮ ਤੋਂ ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਕਰੀਮ ਨਗਰ ਤੋਂ ਪ੍ਰਾਰੰਭ ਹੋਇਆ ਹੈ, ਜਿਸ ਵਿੱਚ ਸਾਧ ਸੰਗਤ ਨੇ ਬੜਾ ਹੀ ਸਹਿਯੋਗ ਦਿੱਤਾ। ਸੰਗਤ ਦੀ ਸ਼ਰਧਾ ਨੂੰ ਮੱਥਾ ਟੇਕਿਆ ਅਸੀਂ ਕਿ ਇੰਨੀ ਵੱਡੀ ਸ਼ਰਧਾ ਸੰਗਤ ਦੀ, ਜੋ ਵੀ ਸਾਡੇ ਧਰਮ ਨੇ, ਈਸਾਈ, ਮੁਸਲਮਾਨ, ਹਿੰਦੂ, ਜਿੰਨੇ ਵੀ ਧਰਮ ਨੇ, ਸਾਰਿਆਂ ਨੇ ਇਸ ਮਹਾਨ ਨਗਰ kirtan ਦਾ ਬਹੁਤ ਵੱਡਾ ਸਤਿਕਾਰ ਕੀਤਾ ਅਤੇ ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ, ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਜੋ ਸਾਡੀਆਂ ਸੇਵਾਵਾਂ ਨਗਰ kirtan ਦੇ ਨਾਲ ਨਿਭਾਈਆਂ ਜਾ ਰਹੀਆਂ ਨੇ, ਸਾਡੇ ਸਤਿਕਾਰਯੋਗ ਮੀਤ ਪ੍ਰਧਾਨ ਜੀ, ਮੈਂਬਰ ਸਾਹਿਬ ਸਾਰੇ ਹੀ ਸਾਡੇ ਨਾਲ ਸੇਵਾ ਨਿਭਾ ਰਹੇ ਨੇ ਤੇ ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ ਦੇ ਨਾਲ ਇਹ ਮਹਾਨ ਨਗਰ kirtan ਵਿੱਚ ਸੇਵਾ ਨਿਭਾਈਆਂ ਜਾ ਰਹੀਆਂ ਨੇ।
ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ।